ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ ਨਾਨੀ ਨਾਲ ਨਾਨਕੇ। ਇਸ ਨੂੰ ਲਿਖਿਆ ਹੈ ਸਿਮਰਜੀਤ ਕੌਰ ਸਿਮਰ ਨੇ। ਪ੍ਰਾਈਵੇਸੀ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਜਗਜੀਤ ਤੇ ਉਸ ਦੀ ਪਤਨੀ ਸੰਦੀਪ ਮਜੀਠਾ ਪਿੰਡ ਦੇ ਵਸਨੀਕ ਸਨ। ਜੋਤੀ ਉਹਨਾਂ ਦੀ 8 ਵਰ੍ਹਿਆਂ ਦੀ ਨਿੱਕੀ ਜਿਹੀ ਸ਼ਰਾਰਤੀ ਧੀ ਸੀ ਤੇ ਉਸ ਦੇ ਦੋ ਛੋਟੇ ਭਰਾ ਵੀ ਸਨ। ਭਰਾਵਾਂ ਤੋਂ ਵੱਡੀ ਹੋਣ ਕਰਕੇ ਉਹ ਉਹਨਾਂ ਨਾਲੋਂ ਸਿਆਣੀ ਤੇ ਨਟਖਟ ਵੀ ਸੀ। ਉਹ ਸਕੂਲ ਵਿੱਚ ਪੜ੍ਹਦਿਆਂ ਹਰ ਵਿਸ਼ੇ 'ਚੋਂ ਅੱਵਲ ਦਰਜੇ ਨਾਲ ਪਾਸ ਹੁੰਦੀ ਤੇ ਹੁਣ ਵੀ ਇਮਤਿਹਾਨ ਹਜੇ ਕੁਝ ਦਿਨ ਪਹਿਲਾਂ ਹੀ ਖਤਮ ਹੋਏ ਸਨ। ਸਕੂਲ ਦੇ ਹਰ ਇੱਕ ਬੱਚੇ ਨੂੰ ਬੜੀ ਬੇਸਬਰੀ ਨਾਲ ਗਰਮੀ ਦੀਆਂ ਛੁੱਟੀਆਂ ਦੀ ਉਡੀਕ ਸੀ। ਸਕੂਲ ਵਿੱਚ ਬੱਚੇ ਖੇਡਦੇ ਆਪਸ ਵਿੱਚ ਗੱਲਾਂ ਕਰਦੇ ਕਿ ਅਸੀਂ ਛੁੱਟੀਆਂ 'ਚ ਆਪਣੀ ਮਾਸੀ ਕੋਲ, ਭੂਆ ਕੋਲ ਤੇ ਨਾਨਕੇ ਜਾਵਾਂਗੇ। ਉਹਨਾਂ ਦੀ ਗੱਲ ਸੁਣਦਿਆਂ ਜੋਤੀ ਨੇ ਵੀ ਗੱਲਾਂ-ਗੱਲਾਂ 'ਚ ਆਖਿਆ, ਮੈਂ ਵੀ ਇਸ ਵਾਰ ਛੁੱਟੀਆਂ 'ਚ ਆਪਣੇ ਮਾਮੇ ਪਿੰਡ ਜਾਵਾਂਗੀ। ਸਾਰੇ ਬਹੁਤ ਖੁਸ਼ ਸਨ। ਬੱਚੇ ਕਲਾਸ ਵਿੱਚ ਮਾਸਟਰ ਜੀ ਦੇ ਆਉਂਦਿਆਂ ਹੀ ਕਾਪੀਆਂ ਉਹਨਾਂ ਅੱਗੇ ਕਰ ਕੰਮ ਮੰਗ ਲੈਂਦੇ ਤੇ ਮਾਸਟਰ ਜੀ ਵੀ ਮੁਸਕਰਾ ਕੇ ਆਖਦੇ, ਤੁਸੀਂ ਛੁੱਟੀਆਂ ਕੱਟਣ ਜਾਓਗੇ ਤੇ ਸਾਡਾ ਜੀਅ ਕਿਵੇਂ ਲੱਗੇਗਾ? ਮਾਸਟਰ ਜੀ ਦੀ ਗੱਲ ਸੁਣ ਕੇ ਜੋਤੀ ਆਖਣ ਲੱਗੀ, ਸਰ ਜੀ, ਤੁਸੀਂ ਵੀ ਸਾਡੇ ਨਾਲ ਨਾਨਕੇ ਚੱਲੋ, ਨਾਨੀ ਬਹੁਤ ਪਿਆਰ ਕਰਦੀ ਹੁੰਦੀ ਐ। ਮਾਸਟਰ ਜੀ ਵੀ ਅੱਗੋਂ ਹੱਸ ਪਏ ਤੇ ਆਖਿਆ ਕਿ ਸਾਰੇ ਬੱਚਿਆਂ ਨੇ ਸਕੂਲ ਦਾ ਕੰਮ ਵੀ ਪੂਰਾ ਕਰਕੇ ਆਉਣਾ ਹੈ, ਐਵੇਂ ਸਾਰੀਆਂ ਛੁੱਟੀਆਂ ਬੇਅਰਥ ਨਹੀਂ ਗਵਾਉਣੀਆਂ, ਠੀਕ ਹੈ? ਹਾਂਜੀ ਮਾਸਟਰ ਜੀ, ਠੀਕ ਹੈ। ਇੰਨੇ ਨੂੰ ਸਾਰੀ ਛੁੱਟੀ ਦੀ ਘੰਟੀ ਵੱਜ ਗਈ, ਟਨ ਟਨ ਟਨ। ਸਾਰੇ ਬੱਚੇ ਮੋਢਿਆਂ 'ਤੇ ਬਸਤੇ ਪਾ ਘਰਾਂ ਨੂੰ ਦੌੜ ਗਏ। ਜੋਤੀ ਵੀ ਘਰ ਪਹੁੰਚ ਗਈ ਤੇ ਉੱਚੀ-ਉੱਚੀ ਆਵਾਜ਼ਾਂ ਮਾਰਨ ਲੱਗੀ, ਮੰਮੀ, ਮੰਮੀ, ਮੰਮੀ। ਸੰਦੀਪ ਨੇ ਅੱਗੋਂ ਆਵਾਜ਼ ਦਿੱਤੀ, ਆਉਣੀ ਆਂ, ਜ਼ਬਾਨ ਵੀ ਮੂੰਹ 'ਚ ਪਾ ਲਿਆ ਕਰ, ਇੱਕੋ ਸਾਹੇ ਬੋਲਣ ਲੱਗ ਜਾਂਦੀ ਐ। ਤੇਰਾ ਛੋਟਾ ਵੀਰ ਸੁੱਤਾ ਏ, ਜੇ ਉੱਠ ਗਿਆ ਤਾਂ ਰੋਏਗਾ। ਹਾਂ ਦੱਸ ਕੀ ਐ? ਇੰਜ ਕਰ, ਲਿਆ ਪਹਿਲਾਂ ਬੈਗ ਫੜਾ ਤੇ ਮੂੰਹ ਹੱਥ ਧੋ, ਮੈਂ ਰੋਟੀ ਦਿੰਨੀ ਆਂ, ਬਾਕੀ ਗੱਲ ਬਾਅਦ 'ਚ ਕਰੀਂ। ਚੰਗਾ ਮੰਮੀ, ਕਹਿ ਕੇ ਜੋਤੀ ਬਾਲਟੀ ਵੱਲ ਦੌੜ ਗਈ। ਰੋਟੀ ਖਾਂਦੇ-ਖਾਂਦੇ ਜੋਤੀ ਮੰਮੀ ਨੂੰ ਆਖਣ ਲੱਗੀ, ਮੰਮੀ, ਬਸ ਕੱਲ੍ਹ ਦਾ ਦਿਨ ਸਕੂਲ ਜਾਣਾ ਹੈ, ਫਿਰ ਸਾਨੂੰ ਗਰਮੀਆਂ ਦੀਆਂ ਛੁੱਟੀਆਂ ਹੋ ਜਾਣਗੀਆਂ। ਮੰਮੀ, ਇਸ ਵਾਰ ਛੁੱਟੀਆਂ 'ਚ ਮੈਂ ਨਾਨਕੇ ਪਿੰਡ ਨਾਨੀ ਕੋਲ ਜਾਣਾ ਏ। ਚੰਗਾ, ਜਿਵੇਂ ਆਪਣੀ ਮਾਂ ਨੂੰ ਕੋਈ ਚੇਤਾਵਨੀ ਦੇ ਰਹੀ ਹੋਵੇ, ਸੰਦੀਪ ਨੇ ਕਿਹਾ, ਚੰਗਾ ਹੁਣ ਰੋਟੀ ਤੇ ਛੇਤੀ ਖਾ ਲੈ, ਸ਼ਾਮ ਨੂੰ ਆਪਣੇ ਪਾਪਾ ਨੂੰ ਪੁੱਛ ਲਵੀਂ ਤੇ ਤੁਰ ਜਾਈਂ ਨਾਨਕੇ, ਨਾਲੇ ਤੇਰੇ ਬਹਾਨੇ ਮੈਂ ਵੀ ਹੋ ਆਵਾਂਗੀ। ਜੋਤੀ ਦੀ ਮਾਂ ਇਹ ਗੱਲ ਕਹਿੰਦਿਆਂ ਨਾਲ ਮੁਸਕਰਾ ਵੀ ਰਹੀ ਸੀ ਕਿ ਜਿਵੇਂ ਉਸ ਨੂੰ ਵੀ ਗਰਮੀ ਦੀਆਂ ਛੁੱਟੀਆਂ ਦੀ ਉਡੀਕ ਹੋਵੇ। ਜੋਤੀ ਸ਼ਾਮ ਬਾਹਰ ਗਲੀ ਵਿੱਚ ਖੇਡ ਰਹੀ ਸੀ, ਨਾਲੇ ਆਪਣੇ ਦੋਸਤਾਂ ਨੂੰ ਆਖਦੀ, ਮੈਂ ਤੇ ਨਾਨਕੇ ਜਾਵਾਂਗੀ, ਫੇਰ ਤੁਸੀਂ ਇਕੱਲੇ ਖੇਡਿਓ। ਇੰਨੇ ਨੂੰ ਜੋਤੀ ਦਾ ਪਾਪਾ ਕੰਮ ਤੋਂ ਵਾਪਸ ਘਰ ਆ ਗਿਆ ਸੀ।
ਤੇ ਜੋਤੀ ਨੇ ਜਿਉਂ ਹੀ ਮੋਟਰਸਾਈਕਲ ਦੀ ਆਵਾਜ਼ ਸੁਣੀ, ਉਹ ਦੌੜੀ-ਦੌੜੀ ਆਈ। ਪਾਪਾ ਜੀ ਸਤਿ ਸ੍ਰੀ ਅਕਾਲ ਕਹਿ ਕੇ ਰਸੋਈ 'ਚ ਗਈ ਤੇ ਪਾਣੀ ਦਾ ਗਲਾਸ ਲਿਆ ਕੇ ਫੜਾ ਦਿੱਤਾ। ਇਸ ਮਗਰੋਂ ਜੋਤੀ ਦੇ ਪਾਪਾ ਮੂੰਹ ਹੱਥ ਧੋਣ ਲਈ ਚਲੇ ਗਏ। ਹੁਣ ਜੋਤੀ ਆਪਣੀ ਮਾਂ ਵੱਲ ਵੇਖਦੀ ਤੇ ਉਸ ਨੂੰ ਇਸ਼ਾਰਾ ਕਰਦੀ ਕਿ ਪਾਪਾ ਤੋਂ ਪੁੱਛੋ। ਜੋਤੀ ਆਪ ਪਾਪਾ ਤੋਂ ਡਰਦੀ ਪੁੱਛ ਨਹੀਂ ਸੀ ਰਹੀ। ਫਿਰ ਜੋਤੀ ਦੇ ਪਾਪਾ ਰੋਟੀ ਖਾਣ ਲਈ ਬੈਠੇ ਤਾਂ ਜੋਤੀ ਦੀ ਮੰਮੀ ਨੇ ਆਖਿਆ, ਸੁਣਦੇ ਓ ਜੀ, ਬੱਚਿਆਂ ਨੂੰ ਕੱਲ੍ਹ ਛੁੱਟੀਆਂ ਹੋ ਜਾਣੀਆਂ ਨੇ। ਆਪਣੀ ਜੋਤੀ ਨੇ ਜਿੱਦ ਫੜੀ ਮਾਮੇ ਪਿੰਡ ਜਾਣ ਦੀ, ਤੁਸੀਂ ਕੁਝ ਦਿਨ ਛੱਡ ਆਓ ਹਾਂ। ਉਹਦੀ ਗੱਲ ਸੁਣ ਕੇ ਜੋਤੀ ਦੇ ਪਾਪਾ ਨੇ ਕਿਹਾ, ਰਹਿਣ ਦੇ, ਗਰਮੀ ਜ਼ਿਆਦਾ ਏ। ਘਰੇ ਹੀ ਧਿਆਨ ਰੱਖ, ਐਵੇਂ ਬਿਮਾਰ ਹੋ ਕੇ ਆਜੇਗੀ। ਇੰਨੀ ਗੱਲ ਸੁਣ ਕੇ ਜੋਤੀ ਤੇ ਉਸਦੀ ਮਾਂ ਦਾ ਚਿਹਰਾ ਜਿਹਾ ਵੀ ਉਤਰ ਗਿਆ। ਅਗਲੇ ਦਿਨ ਸਵੇਰ ਹੋਈ। ਅੱਜ ਸਾਰੇ ਬੱਚਿਆਂ ਨੂੰ ਛੁੱਟੀਆਂ ਮਿਲ ਜਾਣੀਆਂ ਸਨ। ਪਰ ਜੋਤੀ ਨੂੰ ਹੁਣ ਜਿਵੇਂ ਕੋਈ ਚਾਅ ਤੇ ਤਾਂਘ ਨਹੀਂ ਸੀ ਕਿ ਉਸ ਨੂੰ ਛੁੱਟੀਆਂ ਮਿਲਣ। ਉਹ ਰੋਜ਼ਾਨਾ ਵਾਂਗ ਉੱਠੀ ਤੇ ਤਿਆਰ ਹੋ ਕੇ ਸਕੂਲ ਚਲੀ ਗਈ। ਸਕੂਲ ਜਾ ਕੇ ਵੀ ਕਿਸੇ ਨਾਲ ਕੋਈ ਗੱਲਬਾਤ ਨਾ ਕੀਤੀ, ਬਸ ਉਦਾਸ ਇੱਕ ਪਾਸੇ ਬੈਠ ਗਈ। ਥੋੜ੍ਹੀ ਦੇਰ ਮਗਰੋਂ ਮਾਸਟਰ ਜੀ ਕਲਾਸ ਵਿੱਚ ਆਏ ਤਾਂ ਪੁੱਛਿਆ, ਉਹ ਉਦਾਸ ਕਿਉਂ ਏ? ਮਾਸਟਰ ਜੀ, ਪਾਪਾ ਨੇ ਨਾਨਕੇ ਜਾਣ ਤੋਂ ਮਨ੍ਹਾ ਕਰ ਦਿੱਤਾ ਹੈ। ਇਹ ਗੱਲ ਜੋਤੀ ਨੇ ਮਾਸਟਰ ਜੀ ਦੇ ਪੁੱਛਣ 'ਤੇ ਦੱਸਣ ਲੱਗੀ। ਮਾਸਟਰ ਜੀ ਨੇ ਮੁਸਕਰਾ ਕੇ ਕਿਹਾ, ਲੈ ਹੈ ਦੱਸ ਕਮਲੀ, ਇਸ 'ਚ ਉਦਾਸ ਹੋਣ ਵਾਲੀ ਕਿਹੜੀ ਗੱਲ ਹੈ? ਹਰ ਇੱਕ ਮਾਂ-ਪਿਓ ਨੂੰ ਆਪਣੇ ਬੱਚੇ ਦੀ ਫਿਕਰ ਹੁੰਦੀ ਹੈ। ਜਦੋਂ ਕਿਸੇ ਵੀ ਮਾਂ ਜਾਂ ਪਿਓ ਨੂੰ ਉਹਨਾਂ ਦੇ ਬੱਚੇ ਨਜ਼ਰ ਨਾ ਆਉਣ ਤਾਂ ਉਹਨਾਂ ਦੇ ਮਨ ਅੰਦਰ ਹੌਲ ਪੈਣ ਲੱਗਦੇ ਨੇ। ਨਾਲੇ ਜੋਤੀ ਤੇ ਹੈ ਹੀ ਬੜੀ ਪਿਆਰੀ ਬੱਚੀ, ਉਸ ਦੇ ਪਾਪਾ ਦਾ ਕਿੱਥੇ ਜੀਅ ਲੱਗਣਾ। ਇੰਨੀ ਗੱਲ ਕਹਿ ਕੇ ਮਾਸਟਰ ਜੀ ਨੇ ਜੋਤੀ ਦੇ ਸਿਰ 'ਤੇ ਹੱਥ ਫੇਰਿਆ ਤੇ ਜੋਤੀ ਵੀ ਮੁਸਕਰਾਉਣ ਲੱਗੀ। ਅੱਜ ਸਾਰੇ ਬੱਚਿਆਂ ਨੂੰ ਸਕੂਲੋਂ ਛੁੱਟੀਆਂ ਪੈ ਗਈਆਂ। ਬੱਚੇ ਵੀ ਖੁਸ਼ ਸਨ। ਕੁਝ ਕੁ ਨੇ ਤਾਂ ਛੁੱਟੀਆਂ ਦਾ ਅੱਧਾ ਕੰਮ ਵੀ ਸਕੂਲ ਦੌਰਾਨ ਹੀ ਕਰ ਲਿਆ ਸੀ। ਜੋਤੀ ਨੇ ਵੀ ਘਰ ਆ ਕੇ ਅੱਜ ਕੁਝ ਨਾ ਕਿਹਾ। ਉਹ ਬੈਗ ਅੰਦਰ ਰੱਖ ਕੇ ਮੂੰਹ ਹੱਥ ਧੋ ਕੇ ਰੋਟੀ ਖਾਣ ਲੱਗ ਪਈ। ਉਸ ਦੀ ਮਾਂ ਵੀ ਜਾਣਦੀ ਸੀ ਕਿ ਜੋਤੀ ਨਾਨਕੇ ਨਾ ਭੇਜਣ ਕਾਰਨ ਉਦਾਸ ਹੈ। ਅਜੇ ਸ਼ਾਮ ਦੇ 4 ਕੁ ਵੱਜੇ ਸਨ। ਜੋਤੀ ਦੇ ਪਾਪਾ ਹਾਲੇ ਨਹੀਂ ਆਏ ਸਨ। ਜੋਤੀ ਕੇ ਗੁਆਂਢੀਆਂ ਘਰ ਫੋਨ ਹੁੰਦਾ ਸੀ। ਜੋਤੀ ਦੀ ਮੰਮੀ ਨੇ ਉਹਨਾਂ ਘਰ ਜਾ ਕੇ ਆਪਣੀ ਮਾਂ ਨੂੰ ਫੋਨ ਕੀਤਾ ਤੇ ਸਾਰੀ ਗੱਲ ਦੱਸੀ। ਉਸ ਦੀ ਮਾਂ ਨੇ ਕਿਹਾ।
ਕੋਈ ਨਾ, ਜਦੋਂ ਰਾਤ ਨੂੰ ਇਹਦਾ ਪਾਪਾ ਆਊ, ਮੈਂ ਫੋਨ ਕਰੂੰ। ਇੰਨੀ ਗੱਲ ਕਹਿ ਕੇ ਫੋਨ ਕੱਟ ਦਿੱਤਾ। ਜੋਤੀ ਦਾ ਪਾਪਾ ਜਗਜੀਤ ਹਲੇ ਕੰਮ ਤੋਂ ਆਏ ਹੀ ਸੀ ਕਿ ਫੋਨ ਦੀ ਰਿੰਗ ਵੱਜੀ। ਸੰਦੀਪ ਰਸੋਈ 'ਚ ਕੰਮ ਕਰਦੀ ਸੀ ਤੇ ਜੋਤੀ ਦਾ ਪਾਪਾ ਨਹਾ ਰਿਹਾ ਸੀ। ਜੋਤੀ ਨੇ ਫੋਨ ਚੁੱਕਿਆ। ਹੈਲੋ ਨਾਨੀ ਬੇਬੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ ਮੇਰੇ ਸ਼ੇਰ ਪੁੱਤ ਦਾ? ਮੈਂ ਤੇ ਠੀਕ ਆਂ, ਤੁਸੀਂ ਠੀਕ ਹੋ? ਹਾਂ ਪੁੱਤ, ਠੀਕ ਆਂ। ਜੋਤੀ ਪੁੱਤ, ਤੇਰਾ ਪਾਪਾ ਕਿੱਥੇ ਆ? ਨਾਨੀ ਬੇਬੇ, ਪਾਪਾ ਹੁਣੇ ਕੰਮ ਤੋਂ ਆਏ ਸਨ ਤੇ ਨਹਾਉਣ ਗਏ ਨੇ। ਅੱਛਾ ਠੀਕ ਏ, ਜਦੋਂ ਆਇਆ ਤੇ ਆਖੀਂ ਨਾਨੀ ਬੇਬੇ ਨਾਲ ਗੱਲ ਕਰੇ। ਠੀਕ ਏ। ਇਹ ਕਹਿ ਕੇ ਦੋਵਾਂ ਨੇ ਫੋਨ ਕੱਟ ਦਿੱਤਾ। ਜੋਤੀ ਦੇ ਪਾਪਾ ਦੇ ਆਉਣ 'ਤੇ ਜੋਤੀ ਨੇ ਨਾਨੀ ਦਾ ਸੁਨੇਹਾ ਆਪਣੇ ਪਾਪਾ ਨੂੰ ਲਾ ਦਿੱਤਾ। ਰੋਟੀ ਖਾਣ ਮਗਰੋਂ ਜਗਜੀਤ ਨੇ ਫੋਨ ਚੁੱਕਿਆ ਤੇ ਜੋਤੀ ਦੀ ਨਾਨੀ ਨੂੰ ਲਗਾਇਆ। ਸਤਿ ਸ਼੍ਰੀ ਅਕਾਲ ਬੇਬੇ। ਸਤਿ ਸ਼੍ਰੀ ਅਕਾਲ ਪੁੱਤ, ਹੋਰ ਸਿਹਤ ਤੇ ਕੰਮਕਾਰ ਠੀਕ ਏ? ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਚੰਗਾ ਚੱਲੀ ਜਾਂਦਾ। ਇੰਜ ਹਾਲ ਚਾਲ ਪੁੱਛਦਿਆਂ ਸੰਦੀਪ ਦੀ ਮਾਂ ਨੇ ਕਿਹਾ, ਪੁੱਤ ਜੋਤੀ ਨੂੰ ਛੁੱਟੀਆਂ ਹੋ ਗਈਆਂ ਨੇ ਤੇ ਕੁਝ ਦਿਨ ਮੇਰੇ ਕੋਲ ਛੱਡ ਜਾ, 4 ਦਿਨ ਮੈਨੂੰ ਵੀ ਸੁੱਖ ਹੋ ਜਾਊ। ਬੇਬੇ, ਗਰਮੀ ਜ਼ਿਆਦਾ ਹੈ ਤੇ ਬੱਚੇ ਬਾਹਰ ਖੇਡ ਕੇ ਬਿਮਾਰ ਹੋ ਜਾਂਦੇ ਨੇ। ਬੇਬੇ ਨੇ ਟੋਕਦਿਆਂ ਆਖਿਆ, ਕੋਈ ਗੱਲ ਨਹੀਂ, ਤੁਸੀਂ ਆਪਣੇ ਟਾਈਮ ਕਿਹੜੇ ਭੋਰਿਆਂ 'ਚ ਬੰਦ ਰਹੇ ਹੋ? ਬੇਬੇ ਜਾਣੀ ਅੱਗੋਂ ਸਵਾਰੀ ਹੋ ਗਈ ਹੋਵੇ, ਸਰਦਾਰੇ ਨੇ ਹੱਸ ਕੇ ਕਿਹਾ। ਚੱਲ ਚੰਗਾ, ਕੁਝ ਦਿਨ ਤੱਕ ਛੱਡ ਜਾਵਾਂਗਾ। ਠੀਕ ਐ, ਹੋਰ ਸਭ ਸੁੱਖ ਸਾਂਦ? ਹਾਂ, ਉਹ ਅਕਾਲ ਪੁਰਖ ਦੀ ਮਿਹਰ ਸਦਕਾ ਸਭ ਠੀਕ ਐ। ਇੰਜ ਹਾਲ ਚਾਲ ਪੁੱਛਣ ਮਗਰੋਂ ਫੋਨ ਕੱਟ ਦਿੱਤਾ। ਜੋਤੀ ਹੁਣ ਸੌਂ ਚੁੱਕੀ ਸੀ। ਸਵੇਰ ਹੋਈ। ਜੋਤੀ ਅਜੇ ਸੁੱਤੀ ਪਈ ਸੀ। ਸੰਦੀਪ ਨੇ ਜੋਤੀ ਨੂੰ ਉਠਾਇਆ, ਜੋਤੀ, ਜੋਤੀ ਉੱਠ ਪੁੱਤ। ਜੋਤੀ ਮਾਂ ਦੇ ਬੋਲ ਅਣਗੌਲੇ ਕਰਦੀ ਅਜੇ ਵੀ ਨਿਰਾਸ਼ ਜਿਹੀ ਹੋ ਕੇ ਸੁੱਤੀ ਪਈ ਸੀ। ਮਾਂ ਨੇ ਉੱਚੀ ਆਖਿਆ ਕਿ ਜਿਹਨੇ ਮਾਮੇ ਪਿੰਡ ਨਾਨੀ ਕੋਲ ਜਾਣਾ ਏ, ਉੱਠ ਜਾਓ। ਇੰਨਾ ਸੁਣਦਿਆਂ ਹੀ ਜੋਤੀ ਫਟਾਫਟ ਉੱਠ ਕੇ ਬਹਿ ਗਈ। ਸੰਦੀਪ ਜਾਣਦੀ ਸੀ ਕਿ ਜੋਤੀ ਇਹ ਗੱਲ ਸੁਣ ਕੇ ਉੱਠ ਖਲੋਏਗੀ। ਜੋਤੀ ਦਾ ਭਰਾ ਅਜੇ ਛੋਟਾ ਸੀ, ਉਹ ਉਸੇ ਤਰ੍ਹਾਂ ਹੀ ਸੁੱਤਾ ਰਿਹਾ। ਜੋਤੀ ਦੀ ਮਾਂ ਨੇ ਕਿਹਾ ਕਿ ਜੇ ਨਾਨਕੇ ਜਾਣਾ ਏ ਤਾਂ ਫਟਾਫਟ ਇੱਕ ਦੋ ਦਿਨ 'ਚ ਸਕੂਲ ਦਾ ਸਾਰਾ ਕੰਮ ਖ਼ਤਮ ਕਰ ਲਵੇ, ਤੇਰਾ ਪਾਪਾ ਛੱਡ ਆਏਗਾ ਤੇ ਮੈਂ ਲੈ ਆਵਾਂਗੀ। ਜੋਤੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਜਿਵੇਂ ਉਸਨੂੰ ਖਾਲੀ ਬੁਗਨੀ ਵਿੱਚੋਂ ਸਿੱਕੇ ਲੱਭ ਗਏ ਹੋਣ। ਜੋਤੀ ਹੁਣ ਸਾਰਾ ਦਿਨ ਖੁਸ਼ੀ ਵਿੱਚ ਨੱਚਦੀ ਤੇ ਵਿਹੜੇ ਵਿੱਚ ਮੋਰਾਂ ਵਾਂਗ ਪੈਲਾਂ ਪਾਉਂਦੀ। ਸਕੂਲ ਦਾ ਕੁਝ ਕੁ ਕੰਮ ਜੋਤੀ ਨੇ ਪਹਿਲਾਂ ਕਰ ਚੁੱਕੀ ਸੀ। ਰਹਿੰਦਾ ਕੰਮ ਇੱਕ ਦੋ ਦਿਨ ਵਿੱਚ ਸਾਰਾ ਖ਼ਤਮ ਕਰ ਲਿਆ। ਅੱਜ ਜੋਤੀ ਦਾ ਪਾਪਾ ਕੰਮ ਤੋਂ ਛੇਤੀ ਘਰ ਆ ਗਿਆ ਸੀ। ਉਸ ਨੇ ਸੰਦੀਪ ਨੂੰ ਕਿਹਾ ਕਿ ਜੋਤੀ ਨੂੰ ਤਿਆਰ ਕਰ ਦੇਵੇ। ਉਸ ਨੇ ਪਿੰਡ ਵੱਲ ਕਾਗਜ਼ ਪਤਾ ਕਰਨ ਜਾਣਾ ਏ ਤੇ ਜੋਤੀ ਨੂੰ ਘਰ ਛੱਡ ਆਏਗਾ। ਜੋਤੀ ਦਾ ਬੈਗ ਤਿਆਰ ਕਰ ਸੰਦੀਪ ਨੇ ਮੋਟਰਸਾਈਕਲ ਦੇ ਨਾਲ ਬੰਨ੍ਹ ਦਿੱਤਾ ਤੇ ਜੋਤੀ ਆਪਣੇ ਪਾਪਾ ਦੇ ਮਗਰ ਘੁੱਟ ਕੇ ਜੱਫੀ ਪਾ ਕੇ ਬੈਠ ਗਈ। ਜੋਤੀ ਤੇ ਉਸਦਾ ਪਾਪਾ ਘਰ ਪਹੁੰਚ ਗਏ। ਜੋਤੀ ਨੇ ਮੋਟਰਸਾਈਕਲ ਤੋਂ ਉਤਰਦਿਆਂ ਹੀ ਨਾਨੀ ਮਾਂ ਨੂੰ ਘੁੱਟ ਕੇ ਜੱਫੀ ਪਾਈ ਤੇ ਨਾਨੀ ਮਾਂ ਦੇ ਸੀਨੇ ਨੂੰ ਵੀ ਜਿਵੇਂ ਠੰਡ ਪੈ ਗਈ ਸੀ। ਅਖੇ ਆਪਣੀ ਔਲਾਦ ਨਾਲੋਂ ਔਲਾਦ ਦੀ ਔਲਾਦ ਨੂੰ ਸੀਨੇ ਲਾ ਜੋ ਨਿੱਘ ਮਿਲਦਾ, ਉਹ ਇੱਕ ਵਡੇਰੀ ਉਮਰ ਦਾ ਮਾਂ-ਪਿਓ ਹੀ ਜਾਣ ਸਕਦਾ। ਜਗਜੀਤ ਜੋਤੀ ਨੂੰ ਛੱਡ ਕੇ ਆਪਣੇ ਵਾਪਸ ਜਾਣ ਲੱਗਾ ਤਾਂ ਜੋਤੀ ਦੀ ਨਾਨੀ ਨੇ ਉਹਦੀ ਕਮੀਜ਼ ਦੇ ਬੋਝੇ 'ਚੋਂ 100 ਰੁਪਈਏ ਦਾ ਨੋਟ ਪਾ ਕੇ ਦਿੱਤਾ। ਜਗਜੀਤ: ਬੇਬੇ, ਤੂੰ ਆਪਣੀਆਂ ਦੁਆਵਾਂ ਦੇ ਦਿਆ ਕਰ, ਪੈਸਿਆਂ ਦਾ ਕੀ ਕਰਨਾ? ਕੁਝ ਨਹੀਂ ਹੁੰਦਾ ਪੁੱਤ, ਕਹਿ ਕੇ ਉਸਨੇ ਮੋਟਰਸਾਈਕਲ ਨਾਲ ਖ਼ੌਰੇ ਕਿੰਨਾ ਕੁਝ ਬੰਨ੍ਹ ਦਿੱਤਾ ਤੇ ਆਖਿਆ, ਲੈ ਪੁੱਤ, ਇਹਦੇ ਚਾਰ ਬੰਨ੍ਹਿਆ ਏ, ਨਾਲੇ ਕੱਲ੍ਹ ਬਿਸਕੁਟ ਕਰਾ ਕੇ ਲਿਆਈ ਸੀ ਕਿ ਧੀ ਜਵਾਈ ਨੂੰ ਦੇ ਆਵਾਂਗੀ। ਜਗਜੀਤ ਬੇਬੇ ਦੇ ਪਿਆਰ ਤੋਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਸੀ ਤੇ ਸੋਚਣ ਲੱਗਾ ਕਿ ਇੱਕ ਮਾਂ ਦੀਆਂ ਸੱਧਰਾਂ ਧੀ ਦੀ ਸੁੱਖ-ਸਾਂਦ ਨਾਲ ਹੀ ਜੁੜੀਆਂ ਹੁੰਦੀਆਂ ਨੇ। ਬੇਬੇ ਦੇ ਪੈਰੀਂ ਹੱਥ ਲਾਉਣ ਮਗਰੋਂ ਜੋਤੀ ਦੇ ਸਿਰ ਨੂੰ ਪਲੋਸਦੇ ਮੋਟਰਸਾਈਕਲ ਸਟਾਰਟ ਕਰਕੇ ਵਾਪਸ ਮੁੜ ਗਿਆ। ਹੁਣ ਸ਼ਾਮ ਹੋਣ ਨੂੰ ਸੀ। ਜੋਤੀ ਤੇ ਜੋਤੀ ਦੀ ਨਾਨੀ ਦੋਵੇਂ ਵਿਹੜੇ ਵਿੱਚ ਬੈਠੀਆਂ ਸਾਗ ਸਾਫ਼ ਕਰਦੀਆਂ ਪਈਆਂ ਸੀ। ਉਸੇ ਵੇਲੇ ਹੀ ਜੋਤੀ ਦਾ ਮਾਮਾ ਕੰਮ ਤੋਂ ਆਇਆ। "ਓਏ ਹੋਏ, ਭਾਈ ਸਾਡਾ ਜੋਤੀ ਪੁੱਤ ਆਇਆ ਹੋਇਆ," ਕਹਿ ਕੇ ਜੋਤੀ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਜੋਤੀ ਨੂੰ ਵੀ ਚਾਅ ਚੜ੍ਹ ਗਿਆ। ਜੋਤੀ ਜਦੋਂ ਦੀ ਆਈ ਬਹੁਤ ਖੁਸ਼ ਸੀ, ਕਿਉਂਕਿ ਉਹ ਤੇ ਮਾਮੇ ਦੇ ਬੱਚਿਆਂ ਨਾਲ ਖੇਡਣ ਵਿੱਚ ਮਸਤ ਸੀ। ਸ਼ਾਮਾਂ ਵੇਲੇ ਨਾਨੀ ਨੇ ਸਭ ਨੂੰ ਅੱਗੇ ਲਾ ਕੇ ਗੁਰਦੁਆਰਾ ਸਾਹਿਬ ਲੈ ਕੇ ਜਾਣਾ ਤੇ ਉੱਥੇ ਬੱਚੇ ਪਾਠ ਕਰਦੇ ਤੇ ਫਿਰ ਖੇਡਣ ਲਈ ਇੱਧਰ-ਉੱਧਰ ਲੰਘ ਜਾਂਦੇ। ਜੋਤੀ ਨੂੰ ਨਾਨਕੇ ਜਾ ਕੇ ਮਗਰ ਮਾਂ-ਪਿਓ ਦਾ ਕੋਈ ਚਿੱਤ ਚੇਤਾ ਨਹੀਂ ਸੀ, ਕਿਉਂਕਿ ਪਿੰਡ ਉਸਦਾ ਭਰਾ ਛੋਟਾ ਸੀ ਤੇ ਗਲੀ ਦੇ ਬੱਚਿਆਂ ਨਾਲ ਖੇਡ ਕੇ ਆਪਣਾਪਣ ਨਹੀਂ ਹੁੰਦਾ ਸੀ। ਗੁਆਂਢੀਆਂ ਦੀਆਂ ਔਰਤਾਂ ਵੀ ਆਪਣੇ ਬੱਚਿਆਂ ਨੂੰ ਘੱਟ ਹੀ ਬਾਹਰ ਆਉਣ ਦਿੰਦੀਆਂ ਸਨ। ਜੋਤੀ ਆਪਣੇ ਨਾਨਕੇ ਨਾਨੀ ਕੋਲ ਬਹੁਤ ਖੁਸ਼ ਸੀ। ਨਾਨੀ ਨੇ ਰੋਜ਼ ਸਾਰੇ ਬੱਚਿਆਂ ਨੂੰ ਕਹਾਣੀਆਂ ਸੁਣਾਉਣੀਆਂ, ਫਿਰ ਬਾਤਾਂ ਵੀ ਪਾਉਣੀਆਂ। ਹਰ ਇੱਕ ਛੋਟੀ ਜਿਹੀ ਖੁਸ਼ੀ ਨੂੰ ਬਚਾਉਣ ਆਪਣੇ ਬਜ਼ੁਰਗ ਦਾਦਾ-ਦਾਦੀ ਜਾਂ ਨਾਨਾ-ਨਾਨੀ ਨਾਲ ਸਾਂਝਾ ਕਰ ਤਸੱਲੀ ਮਹਿਸੂਸ ਕਰਦੇ। ਹੁਣ ਜੋਤੀ ਨੂੰ ਵੀ ਇੱਕ ਸਕੂਨ ਜਿਹਾ ਮਿਲਦਾ ਸੀ। ਸ਼ਾਮ ਵੇਲੇ ਉਸਦਾ ਮਾਮਾ ਖਾਣ ਲਈ ਜੋ ਚੀਜ਼ ਲੈ ਕੇ ਆਉਂਦਾ ਤਾਂ ਸਭ ਤੋਂ ਪਹਿਲਾਂ ਨਾਨਕਿਆਂ ਦੀ ਲਾਡਲੀ ਜੋਤੀ ਨੂੰ ਮਿਲਦੀ। ਜਿਸ ਤਰ੍ਹਾਂ ਦਿਨ ਗੁਜ਼ਰਦੇ ਗਏ, ਛੁੱਟੀਆਂ ਖ਼ਤਮ ਹੁੰਦੀਆਂ ਗਈਆਂ। ਹੁਣ ਛੁੱਟੀਆਂ ਖ਼ਤਮ ਹੋਣ ਨੂੰ ਸਨ ਤੇ ਜੋਤੀ ਵਾਪਸ ਨਹੀਂ ਜਾਣਾ ਚਾਹੁੰਦੀ ਸੀ, ਇਸ ਕਰਕੇ ਉਦਾਸ ਸੀ। ਝਟਪਟ ਇੱਕ ਮਹੀਨਾ ਗੁਜ਼ਰ ਗਿਆ ਏ। ਉਸ ਦਾ ਮਨ ਨਾਨਕੇ ਪਿੰਡ, ਨਾਨੀ ਤੇ ਬੱਚਿਆਂ ਨਾਲ ਇੰਨਾ ਘੁਲ ਮਿਲ ਗਿਆ ਕਿ ਪਹਿਲਾਂ ਉਸ ਨੂੰ ਆਪਣੇ ਪਿੰਡ ਵਾਪਸ ਪਰਤ ਜਾਣ ਦਾ ਕੋਈ ਖ਼ਿਆਲ ਨਹੀਂ ਸੀ। ਜੋਤੀ ਮੂੰਹ ਲਟਕਾਈ ਇੱਕ ਕਮਰੇ ਵਿੱਚ ਜਾ ਬੈਠੀ ਸੀ, ਕਿਉਂਕਿ ਅਗਲੇ ਦਿਨ ਉਸ ਦੀ ਮੰਮੀ ਨੇ ਉਸ ਨੂੰ ਲੈਣ ਆਉਣਾ ਸੀ। ਉਹ ਨਹੀਂ ਸੀ ਚਾਹੁੰਦੀ ਕਿ ਉਹ ਵਾਪਸ ਜਾਵੇ। ਇਸ ਉਮਰੇ ਆ ਕੇ ਬੱਚੇ ਤੇ ਬਜ਼ੁਰਗ ਹਮ-ਉਮਰ ਹੋ ਜਾਂਦੇ ਨੇ। ਕਦੇ ਬੱਚੇ ਰੁੱਸ ਕੇ ਬਹਿ ਜਾਂਦੇ ਨੇ ਤੇ ਕਦੇ ਬਜ਼ੁਰਗ। ਇਸ ਤਰ੍ਹਾਂ ਜੋਤੀ ਨਾਰਾਜ਼ ਸੀ। ਬਾਬੇ ਦੀ ਫੋਟੋ ਅੱਗੇ ਹੱਥ ਜੋੜਦੀ, ਛੁੱਟੀਆਂ ਵਧ ਜਾਣ ਤੇ ਮੰਮੀ ਨਾ ਲੈਣ ਆਵੇ। ਉਸ ਦੀ ਨਾਨੀ ਨੇ ਉਸ ਆਪਣੇ ਕੋਲ ਝੋਲੀ 'ਚ ਬਿਠਾਇਆ ਤੇ ਦੁਲਕਾਰਦਿਆਂ ਕਿਹਾ, "ਸੁਣ ਮੇਰੇ ਸ਼ੇਰ ਪੁੱਤਰ, ਧੀਆਂ ਸਿਆਣੀਆਂ ਹੁੰਦੀਆਂ ਨੇ। ਰੱਬ ਜਦੋਂ ਕਿਸੇ 'ਤੇ ਖੁਸ਼ ਹੋਵੇ ਨਾ, ਉਹਨੂੰ ਧੀ ਦਿੰਦਾ ਏ। ਜਿਵੇਂ ਮੈਨੂੰ ਤੇਰੀ ਮੰਮੀ ਮਿਲੀ ਸੀ, ਇਸ ਕਰਕੇ ਰੱਬ ਨੇ ਮੇਰੀ ਧੀ ਨੂੰ ਵੀ ਇੱਕ ਪਿਆਰੀ ਤੇ ਸਮਝਦਾਰ ਧੀ ਦਿੱਤੀ ਏ।" ਜੋਤੀ ਨੇ ਮੂੰਹ ਉੱਤੇ ਚੁੱਕਦਿਆਂ ਕਿਹਾ, "ਨਾਨੀ ਮਾਂ, ਮੈਂ ਸਿਆਣੀ ਆਂ?" ਨਾਨੀ ਨੇ ਕਿਹਾ, "ਹਾਂ ਪੁੱਤ, ਤੂੰ ਬਹੁਤ ਸਿਆਣੀ ਧੀ ਏਂ। ਤੇ ਫਿਰ ਕੀ ਹੋਇਆ ਜੇ ਛੁੱਟੀਆਂ ਮੁੱਕ ਜਾਣੀਆਂ, ਬਾਅਦ 'ਚ ਮੈਂ ਆ ਜਾਂਗੀ ਤੁਹਾਡੇ ਘਰ ਛੁੱਟੀਆਂ ਕੱਟਣ।" ਹੁਣ ਦੋਵੇਂ ਹੱਸਣ ਲੱਗੀਆਂ। "ਲੈ ਪੁੱਤ, ਰੋਟੀ ਖਾ ਲੈ। ਹੁਣ ਤਾਂ ਕੱਲ੍ਹ ਨੂੰ ਤੇਰੀ ਮੰਮੀ ਨੇ ਆਉਣਾ ਈ ਐ, ਇਸ ਕਰਕੇ ਆਪਾਂ ਤੇਰੇ ਵਾਸਤੇ ਸੂਟ ਲੈ ਆਈਏ। ਆਪਣੀ ਸੋਹਣੀ ਧੀ ਨੂੰ ਉਹੀ ਪਸੰਦ ਦਾ ਸੂਟ ਦਵਾ ਕੇ ਲਿਆਉਂਨੀ ਆਂ।" ਜੋਤੀ ਫਟਾਫਟ ਰੋਟੀ ਖਾਧੀ ਤੇ ਬਾਜ਼ਾਰ ਵੱਲ ਨੂੰ ਤੁਰ ਗਈਆਂ। ਨਾਨੀ ਨੇ ਜੋਤੀ ਨੂੰ ਸੋਹਣੇ ਕੱਪੜੇ ਤੇ ਹੋਰ ਕਿੰਨਾ ਸਮਾਨ ਖਰੀਦ ਕੇ ਦਿੱਤਾ। ਇੰਜ ਉਹ ਵੀ ਦਿਨ ਬੀਤ ਗਿਆ ਤੇ ਅਗਲੀ ਸਵੇਰ ਨੂੰ ਜੋਤੀ ਦੀ ਮਾਂ ਧੀ ਨੂੰ ਲੈਣ ਪੇਕੇ ਆਈ। ਪੂਰਾ ਦਿਨ ਸੰਦੀਪ ਆਪਣੀ ਮਾਂ ਕੋਲ ਰਹੀ। ਭਤੀਜੀਆਂ ਦੇ ਕੋਲ ਆ ਕੇ ਭੂਆ ਕਹਿਣ ਨਾਲ ਉਸ ਨੂੰ ਆਪਣਾ ਬਚਪਨ ਚੇਤੇ ਆ ਜਾਂਦਾ। ਜੋਤੀ ਤੇ ਉਸ ਦੀ ਮੰਮੀ ਅਗਲੇ ਦਿਨ ਵਾਪਸ ਪਿੰਡ ਨੂੰ ਤੁਰਨ ਹੀ ਲੱਗੀਆਂ ਸਨ ਕਿ ਜੋਤੀ ਦੀਆਂ ਅੱਖਾਂ ਅੱਥਰੂਆਂ ਦਾ ਸਮੁੰਦਰ ਬਣੀਆਂ ਸਨ। ਹਟਕੋਰੇ ਲੈ ਲੈ ਕੇ ਜੋਤੀ ਰੋ ਰਹੀ ਸੀ। ਉਸ ਦੀ ਨਾਨੀ ਦਾ ਵੀ ਮਨ ਨਹੀਂ ਸੀ ਕਿ ਜੋਤੀ ਵਾਪਸ ਜਾਵੇ, ਪਰ ਬੱਚਿਆਂ ਦੀ ਪੜ੍ਹਾਈ ਤੇ ਰਿਸ਼ਤਿਆਂ ਅੱਗੇ ਮਾਵਾਂ ਹਮੇਸ਼ਾ ਝੁਕ ਜਾਂਦੀਆਂ ਨੇ। ਜੋਤੀ ਦੀ ਨਾਨੀ ਤੇ ਮਾਮੇ ਨੇ ਉਸ ਨੂੰ ਪਿਆਰ ਦਿੱਤਾ ਤੇ ਸੰਦੀਪ ਦੇ ਪੱਲੇ ਉਸ ਦੀ ਮਾਂ ਨੇ ਖ਼ਰੇ ਕੀ ਕੁਝ ਬੰਨ੍ਹ ਦਿੱਤਾ। ਆਖ਼ਰਕਾਰ ਇੱਕ ਮਾਂ ਜੱਗ ਤੋਂ ਚੋਰੀ-ਚੋਰੀ ਖ਼ੌਰੇ ਕੀ-ਕੀ ਬਣਤ-ਬਣੌਤਾਂ ਬਣਾ-ਬਣਾ ਕੇ ਜੋੜਦੀ ਏ ਕਿ ਉਸ ਦੇ ਤੀਜ-ਤਿਉਹਾਰ ਚੰਗੇ ਹੀ ਜਾਣ। ਸੰਦੀਪ ਦੀ ਮਾਂ ਨੇ ਵੀ ਉਹਨੂੰ ਤੀਆਂ ਦਾ ਸੰਧਾਰਾ ਦਿੰਦਿਆਂ ਕੁਝ ਯਾਦ ਕੀਤਾ, ਪਰ ਉਸ ਨੂੰ ਯਾਦ ਨਾ ਆਇਆ ਤੇ ਭੁੱਲ ਗਈ ਆਖ ਅੱਖਾਂ ਪੂੰਝਣ ਲੱਗ ਪਈ। ਸੰਦੀਪ ਜਾਣਦੀ ਸੀ ਕਿ ਮਾਂ ਦੇ ਅੰਦਰ ਕੀ ਹੈ। ਦਰਅਸਲ ਉਸ ਦੀ ਮਾਂ ਉਸ ਵਕਤ ਉਸ ਦੇ ਪਾਪਾ ਨੂੰ ਚੇਤੇ ਕਰਦੀ ਪਈ ਸੀ। ਸੰਦੀਪ ਜਦੋਂ ਪੇਕੇ ਆਉਂਦੀ ਉਸ ਦਾ ਭਰਾ ਜ਼ਮੀਨ 'ਤੇ ਫੁੱਲ ਵਿਛਾ ਛੱਡਦਾ ਸੀ ਤੇ ਉਸ ਦੇ ਬਾਪ ਨੂੰ ਗੁਜ਼ਰੇ 2 ਵਰ੍ਹੇ ਹੋ ਗਏ ਸਨ। ਇਹ ਸੋਚ ਸੰਦੀਪ ਨੇ ਵੀ ਅੱਖਾਂ ਭਰ ਲਈਆਂ। ਬੱਸ ਨੇ ਹਾਰਨ ਦਿੱਤਾ। ਜੋਤੀ ਤੇ ਉਸ ਦੀ ਮੰਮੀ ਬੱਸ 'ਚ ਚੜ੍ਹ ਗਈਆਂ। ਬੱਸ ਚੱਲੀ ਤੇ ਜੋਤੀ ਖਿੜਕੀ 'ਚੋਂ ਕਿੰਨਾ ਚਿਰ ਮੁੜ-ਮੁੜ ਵੇਖਦੀ ਰਹੀ। ਬੱਸ ਸਟਾਰਟ ਹੋ ਕੇ ਕਿੰਨਾ ਅੱਗੇ ਨਿਕਲ ਆਈ ਸੀ, ਪਰ ਜੋਤੀ ਅਜੇ ਵੀ ਪਿੱਛੇ ਦੇਖਦੀ ਰਹੀ। ਉਸ ਦੀ ਨਾਨੀ ਵੀ ਬੱਸ ਦੇ ਅੱਖੋਂ ਓਝਲ ਹੋਣ ਤੱਕ ਉਸ ਵੱਲ ਹੀ ਵੇਖਦੀ ਰਹੀ। ਜੋਤੀ ਘਰ ਪਹੁੰਚ ਕੇ ਵੀ ਮਾਯੂਸ ਜਿਹੀ ਰਹੀ। ਉਸ ਦੇ ਪਾਪਾ ਨੇ ਵੀ ਉਸ ਨੂੰ ਨਾਨਕਿਆਂ ਦੀਆਂ ਗੱਲਾਂ ਸੁਣਾਉਣ ਲਈ ਕਿਹਾ, ਪਰ ਉਹ ਉਸੇ ਤਰ੍ਹਾਂ ਖਾਮੋਸ਼ ਰਹੀ। ਕੁਝ ਦਿਨ ਏਦਾਂ ਹੀ ਚੱਲਦਾ ਰਿਹਾ ਤੇ ਮੁੜ ਜੋਤੀ ਦੁਬਾਰਾ ਸਕੂਲ ਦੇ ਕੰਮਾਂ ਵਿੱਚ ਰੁੱਝ ਗਈ। ਵਕਤ ਆਪਣੀ ਚਾਲੇਂ ਚੱਲਦਾ ਗਿਆ। ਅੱਜ ਉਹੀ ਜੋਤੀ ਵਕਤ ਦੀ ਪੈੜ ਬਦਲਦਿਆਂ ਰੱਜ ਕੇ ਜਵਾਨ ਹੋ ਚੁੱਕੀ ਹੈ ਤੇ ਸਕੂਲ ਵਿੱਚ ਬਤੌਰ ਅਧਿਆਪਕਾ ਡਿਊਟੀ ਨਿਭਾ ਰਹੀ ਹੈ। ਉਂਝ ਵਕਤ ਬਦਲ ਚੁੱਕਾ ਹੈ। ਜੋਤੀ ਦੀ ਨਾਨੀ ਨੂੰ ਵੀ ਗੁਜ਼ਰੇ ਹੁਣ ਕਿੰਨਾ ਵਕਤ ਹੋ ਗਿਆ ਹੈ। ਜੋਤੀ ਅਕਸਰ ਹੁਣ ਆਪਣੇ ਨਾਨਕੇ ਨਹੀਂ ਜਾਂਦੀ, ਕਿਉਂਕਿ ਨਾਨੀ ਦਾ ਉਹ ਬਚਪਨ ਵਾਲਾ ਮੋਹ ਵੀ ਨਾਨੀ ਦੇ ਆਖਰੀ ਸਾਹਾਂ ਨਾਲ ਹੀ ਦਮ ਤੋੜ ਚੁੱਕਾ ਹੈ। ਪਰ ਜੋਤੀ ਦੇ ਜ਼ਿਹਨ ਵਿਚਲੀਆਂ ਯਾਦਾਂ ਹਮੇਸ਼ਾ ਦਿਲ ਵਿੱਚ ਧੜਕਣ ਬਣ ਧੜਕਦੀਆਂ ਰਹਿਣਗੀਆਂ। ਹੁਣ ਜਦੋਂ ਵੀ ਗਰਮੀ ਦੀਆਂ ਛੁੱਟੀਆਂ ਆਉਂਦੀਆਂ ਨੇ ਜਾਂ ਛੁੱਟੀਆਂ ਦਾ ਜ਼ਿਕਰ ਹੁੰਦਾ ਤਾਂ ਜੋਤੀ ਬੱਚਿਆਂ ਦੇ ਚਿਹਰੇ ਦੀ ਰਵਾਨਗੀ ਵਿੱਚੋਂ ਆਪਣੇ ਬਚਪਨ ਦੇ ਸਫ਼ਿਆਂ ਨੂੰ ਟਟੋਲਣ ਲੱਗੀ ਹੈ ਤੇ ਛੁੱਟੀਆਂ ਮੁੱਕ ਜਾਣ ਮਗਰੋਂ ਜਦੋਂ ਬੱਚੇ ਸਕੂਲ ਆਉਂਦੇ ਹਨ, ਜੋਤੀ ਹਰ ਇੱਕ ਬੱਚੇ ਤੋਂ ਉਹਨਾਂ ਦੀ ਨਾਨੀ ਦੇ ਪਿਆਰ ਦਾ ਇੱਕ ਲੇਖ ਲਿਖਵਾ ਕੇ ਬੜੀ ਗੌਰ ਨਾਲ ਚੈੱਕ ਕਰਨ ਬੈਠ ਜਾਂਦੀ ਹੈ। ਕਦੇ-ਕਦੇ ਇੰਜ ਸੋਚਦੀ ਹੈ ਕਿ ਨਾਨੀ ਤੇਰੀਆਂ ਬਾਹਾਂ ਰੁੱਸੀਆਂ, ਨਾਨਕਿਆਂ ਦੀਆਂ ਰਾਹਾਂ ਰੁੱਸੀਆਂ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ? comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵਸਦੇ ਰਹੋ, ਰੱਬ ਰਾਖਾ।